ਤਾਂ ਹਾਂਜੀ ਦੋਸਤੋ, ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਤੇ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ ਆਪਾਂ bhaana sidhu ਬਾਈ ਬਾਰੇ। ਤਾਂ ਜਿਵੇਂ ਕਿ ਅੱਜ ਸਾਰੇ ਹੀ ਜਾਣੇ ਉਡੀਕ ਕਰ ਰਹੇ ਸੀ bhaana sidhu ਦੀ ਰਿਹਾਈ ਦੀ ਕਿ ਕਦੋਂ bhaana sidhu ਜੇਲ੍ਹ ਦੇ ਵਿੱਚੋਂ ਬਾਹਰ ਆ ਕੇ ਪੰਜਾਬ ਦੇ ਲੋਕਾਂ ਦੇ ਵਿੱਚ ਵਿਚਰੂਗਾ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ ਨਜਾਇਜ਼ ਹੀ ਪਰਚੇ ਪਾਏ ਗਏ bhaana sidhu ਦੇ ਉੱਪਰ ਤੇ ਇੱਥੇ ਸਾਰੇ ਹੀ ਪੰਜਾਬੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਰੋਸ ਭਰਿਆ ਹੋਇਆ ਹੈਗਾ ਪ੍ਰਸ਼ਾਸਨ ਦੇ ਖਿਲਾਫ ਕਿ ਤੁਸੀਂ ਇੰਨਾ ਧੱਕਾ ਨਾ ਕਰੋ ਪੰਜਾਬ ਦੇ ਨੌਜਵਾਨਾਂ ਦੇ ਨਾਲ। ਪਰ ਇੱਥੇ ਤੁਹਾਨੂੰ ਹੁਣ ਦੱਸ ਦਈਏ ਵੀ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਖਬਰਾਂ ਇਹ ਵਾਇਰਲ ਹੋ ਰਹੀਆਂ ਨੇ ਵੀ ਅੱਜ bhaana sidhu ਦੀ ਰਿਹਾਈ ਨਹੀਂ ਹੋਵੇਗੀ। ਇੱਥੇ ਕਾਰਨ ਸਿਰਫ ਇਹ ਦੱਸਿਆ ਜਾ ਰਿਹਾ ਅੱਜ ਸ਼ਨੀਵਾਰ ਦੀ ਛੁੱਟੀ ਹੋਣ ਕਰਕੇ ਇਹ ਰਿਹਾਈ ਆ ਉਹ ਰੋਕੀ ਗਈ ਹੈਗੀ ਤੇ ਇਦਾਂ ਦਾ ਫਿਰ ਕੱਲ੍ਹ ਨੂੰ ਵੀ ਸ਼ਾਇਦ ਭਾਨੇ ਸਿੱਧੂ ਦੀ ਰਿਹਾਈ ਨਾ ਹੋਵੇ ਐਤਵਾਰ ਦੇ ਕਰਕੇ। ਤੇ ਹੁਣ ਲੱਗਦਾ ਵੀ ਇਹ ਦੋ ਦਿਨ ਹੋਰ ਵਧਾਏ ਗਏ ਨੇ bhaana sidhu ਨੂੰ ਜੇਲ੍ਹ ਦੇ ਵਿੱਚ ਰੱਖਣ ਦੇ ਲਈ। ਤੇ ਤੁਹਾਨੂੰ ਕੀ ਲੱਗਦਾ ਵੀ ਅੱਜ ਜਾਂ ਕੱਲ੍ਹ ਤੱਕ bhaana sidhu ਜੇਲ੍ਹ ਦੇ ਵਿੱਚੋਂ ਬਾਹਰ ਆਵੇਗਾ ਜਾਂ ਫਿਰ ਨਹੀਂ, ਤੇ ਉਸ ਤੋਂ ਬਾਅਦ ਫਿਰ ਪੰਜਾਬ ਦਾ ਮਾਹੌਲ ਕਾਫੀ ਵਿਗੜ ਸਕਦਾ। ਤਾਂ ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਜਲਦ ਤੋਂ ਜਲਦ bhaana sidhu ਜੇਕਰ ਬੇਕਸੂਰ ਹੈ ਤਾਂ ਉਸ ਨੂੰ ਬਾਹਰ ਕੱਢਿਆ ਜਾਵੇ। ਬਾਕੀ ਜਲਦੀ ਮਿਲਦੇ ਹਾਂ ਨਵੀਂ ਵੀਡੀਓ 'ਚ, ਉਦੋਂ ਤੱਕ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।